ਲੈ ਸੱਜਣੋ, ਸ਼ਹਿਰ ਬਰਨਾਲੇ ਤੋਂ ਨਾ ਚਾਰ ਤਾਂ ਤੁਹਾਨੂੰ ਝੋਟੀਆਂ ਲੱਗੀਆਂ ਦਿਖਾਉਣ, ਇੱਕ ਤਾਂ ਆਹ ਦਿਖਾ ਦਾਂਗੇ ਇੱਕ ਨੰਬਰ ਤੇ ਪੰਦਰਾਂ ਕਿਲੋ ਕੰਡੇ ਦਾ ਬੋਲਾ ਹਾਜ਼ਰ। ਤੇ ਖਾਸ ਗੱਲ ਇਹ ਰਹੂਗੀ, ਬਾਈ ਕਹਿੰਦਾ ਜਿੰਨੇ ਕੁ ਵੀ ਪਸ਼ੂ ਦਿਖਾਵਾਂਗੇ ਬੋਲਾ ਸਾਰਿਆਂ ਥੱਲੇ ਕੰਡੇ ਵਾਲਾ ਮਿਲੂਗਾ। ਤੇ ਤਿੰਨ ਝੋਟੀਆਂ ਦਿਖਾ ਦਾਂਗੇ ਦੋ ਦੋ ਦੰਦ, ਜਿਵੇਂ ਆਹ ਦੋ ਨੰਬਰ ਤੇ ਮੀਣੀ ਦਿਖਾ ਦਾਂਗੇ, ਇੱਕ ਆਹ ਕੱਟੀ ਦਿਖਾ ਦਾਂਗੇ ਤੇ ਇੱਕ ਆਹ ਦਿਖਾ ਦਾਂਗੇ ਇੱਧਰਲੇ ਬੰਨੇ, ਮੈਂ ਕਹੂੰਗਾ ਹਿਮਾਚਲ ਵਾਲੇ ਸੱਜਣਾ ਦੇ ਕੰਮ ਦੀ, ਹੁਸ਼ਿਆਰਪੁਰ ਵਾਲਿਆਂ ਦੇ, ਤੇ ਇੱਕ ਆਹ ਬੈੜ ਦਿਖਾ ਦਾਂਗੇ ਗੱਬਣ। ਟੋਟਲ ਪੰਜ ਨਗ ਦਿਖਾ ਦਾਂਗੇ। ਸ਼ਹਿਰ ਬਰਨਾਲਾ, ਤਹਿਸੀਲ ਤੇ ਜ਼ਿਲ੍ਹਾ ਵੀ ਬਰਨਾਲਾ ਰਹੂਗਾ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਕਾਲੇ ਕਿਵੇਂ ਆ? ਆ ਜਾ ਉਰਲੇ ਬੰਨੇ ਆ ਜਾ, ਆ ਜਾ।
ਠੀਕ ਹੈ, ਵਧੀਆ ਬਾਈ।
ਚ- ਚਿਰ ਬਾਅਦ ਮਿਲਿਆ ਬੰਦਾ, ਇਹ ਬੰਦਾ ਪਛਾਣ ਤੁਸੀਂ ਨੇ ਲਿਆ ਹੋਣਾ, ਮੇਰਾ ਖਿਆਲ ਆ ਹੋ ਗਿਆ ਹੋਊ ਸਵਾ ਡੇਢ ਸਾਲ ਹੈ ਨਾ।
ਹੋਰ ਹੋਰ ਹਾਂ, ਡੇਢ ਸਾਲ ਹੋ ਗਿਆ ਬਾਈ।
ਹਾਂ, ਇਹ ਸੱਜਣ ਮੈਂ ਕਹੂੰਗਾ ਵੀ ਲੰਘ ਗਿਆ ਦੀ ਕਿਸੇ ਪਾਸੇ, ਤੇ ਹੁਣ ਕੰਮ ਆ ਜਿਹੜਾ ਚੱਲੂਗਾ ਮਾਰੋ ਮਾਰਾ।
ਹਾਂ ਹੁਣ ਹਾਂ ਹਾਂ ਉਹ ਚੁੰਗ ਗਿਆ ਬੱਚਾ।
ਠੀਕ ਹੈ ਗੱਲ। ਤੇ ਪਿੰਡ ਬਾਈ ਦਾ ਮੈਂ ਕਹੂੰਗਾ ਵੀ ਪਿੰਡ ਆਪਣਾ ਹੈਗਾ ਉੱਭਿਆ ਹਨਾ,
ਆਪਣਾ ਉੱਭਾ ਪਿੰਡ ਬਾਈ, ਆਪਾਂ ਇੱਥੇ ਜਗ੍ਹਾ ਲੈ ਲਈ ਹੁਣ ਵੀਹ ਪਿਸਵੇ ਜਗ੍ਹਾ ਨੇ।
ਹੁਣ ਪਰਮਾਨੈਂਟ ਇੱਥੇ ਆ ਸਿਸਟਮ ਸਾਰਾ।
ਹਾਂ ਹਾਂ, ਉਰੇ ਕਰਤਾ ਪਰਮਾਨੈਂਟ ਬਾਈ।
ਠੀਕ ਆ ਗੱਲ। ਨੰਬਰ ਬੋਲ ਦੇ ਤੇਰਾ।
ਨੰਬਰ ਆਪਣਾ ਨੱਬੇ ਚਾਰ ਗਿਆਰਾਂ ਬਾਈ ਜ਼ੀਰੋ ਇਕਵੰਜਾ ਬਾਨਵੇਂ,
ਨੱਬੇ ਚਾਰ ਗਿਆਰਾਂ ਜ਼ੀਰੋ ਇਕਵੰਜਾ ਬਾਨਵੇਂ।
ਜ਼ੀਰੋ ਇਕਵੰਜਾ ਬਾਨਵੇਂ।
ਤੇ ਪਸ਼ੂ ਤਾਂ ਨਾ ਜਦੋਂ ਵੀ ਇਹ ਸੱਜਣ ਕੋਲੋਂ ਦਿਖਾਇਆ ਤੇ ਪੂਰਾ ਕਮਾਲ ਦਾ ਦਿਖਾਇਆ। ਖਾਸ ਗੱਲ ਇਹ ਬਾਈ ਦੀ ਇਹ ਹੁੰਦੀ ਆ ਵੀ ਜ਼ਿਆਦਾਤਰ ਆਪਣੇ ਕੋਲੇ ਪਹਿਲਣ ਹੀ ਹੁੰਦੀ ਆ ਨਾ।
ਹਾਂ, ਜ਼ਿਆਦਾਤਰ ਆਪਣੇ ਕੋਲ ਪਹਿਲਣਾ ਕੱਟੀਆਂ ਹੁੰਦੀਆਂ, ਤਾਂ ਦੁੱਧ ਦੀ ਗਾਰੰਟੀ ਕਰਕੇ ਲੈ ਲਈ ਬਾਈ। ਬਾਕੀ ਸਿਰੇ ਆਪਾਂ ਉੱਥੇ ਚਾਰ ਡੰਗ ਮੈਂ ਚੋ ਕੇ ਲਈ ਆ ਇਹ।
ਠੀਕ ਆ ਗੱਲ, ਠੀਕ ਆ। ਦੰਦਾਂ 'ਚ ਹੀ ਆ ਇਹ ਵੀ?
ਹਾਂ, ਦੂਜਾ ਸੂਆ ਰੀਜਨਲ ਬਾਈ, ਦੰਦੋਂ ਛੇ ਦੰਦ ਆ ਬਾਈ।
ਦੰਦੋਂ ਕਿਵੇਂ ਆ? ਦੰਦੋਂ ਛਿੱਗੀ, ਸੂਆ ਦੂਜਾ ਰਜਨਾ ਲੱਭੀ। ਇੱਥੋਂ ਮਾਰਦੀ ਕੈਮਰਾ ਤੇ ਬਾਹਲੀ ਕਹੂੰਗਾ ਮੋਡੀਫਾਈ ਵੀ ਨਹੀਂ ਕਰੀ ਬਈ। ਇਹ ਇੱਥੋਂ ਇਹਦਾ ਲੇਵਾ ਕਰਾ ਦੀ ਚੈੱਕ।
ਹਾਂ ਬਸ ਹੁਣ ਪਹਿਲੀ ਵੀਡੀਓ ਆ ਯਾਰ, ਇੱਕ ਤਾਂ ਗੁਰੀ ਪਹਿਲਾਂ ਤਾਂ ਹੁਣ ਟਾਈਮ ਪਾਸ ਜੀ ਕਰਿਆ ਤੈਨੂੰ ਪਤਾ ਹਨਾ।
ਠੀਕ ਹੈ ਗੱਲ। ਇਹ ਮੰਨ ਲਓ ਵੀ ਡੰਗ ਤੋਂ ਥੋੜੀ ਜਿਹੀ ਚਵਾਈ ਲੇਟ ਰਹੂਗੀ ਦੋ ਕੁ ਘੰਟੇ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਛੇ ਵਜੇ ਚੋਨੇ ਹੁੰਨੇ ਆ ਬਾਈ, ਅੱਠ ਵਜੇ ਆ ਹੁਣ, ਇਹ ਹਿਸਾਬ ਲਾ ਲਾ ਤੂੰ।
ਤੇ ਗਾਂ ਤੇ ਗਾਂ ਵਾਲੇ ਬੰਨੇ ਇਧਰੋਂ ਮਾਰਦੀ ਲੱਭੀ ਕੈਮਰਾ। ਜਗ੍ਹਾ ਦਾ ਥੋੜਾ ਜ਼ਰੂਰ ਆਭਾਸ ਆ, ਪਰ ਪਸ਼ੂ ਤਾਂ ਟੌਪ ਦਾ ਦਿਖਾ ਦਾਂਗੇ ਤੇ ਰੇਟ ਰਹਿਣਗੇ ਬਿਲਕੁਲ ਜਾਇਜ਼। ਤੇ ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣਾ ਤੁਰਦੀ ਦੀ ਜੱਜਮੈਂਟ ਕਰਾ ਦਾਂਗੇ। ਦੰਦੋਂ ਕਿਵੇਂ ਰਹੂਗੀ ਬਾਈ?
ਦੰਦੋਂ ਛੇ ਦੰਦ ਬਾਈ।
ਦੰਦੋਂ ਛਿੱਗੀ। ਤੇ ਸੂਆ ਕਿੰਨੇ ਦਿਨ ਦਾ ਹੋ ਗਿਆ?
ਸੂਆ ਚਾਰ ਤਰੀਕ ਨੂੰ ਸੂਈ ਆ ਗੁਰੀ।
ਤੇ ਅੱਜ ਹੋ ਗਈ ਗਿਆਰਾਂ ਤਰੀਕ ਹਨਾ।
ਹਾਂ, ਅੱਜ ਗਿਆਰਾਂ ਹੋ ਗਈ ਵੀਰੇ।
ਇੱਥੋਂ ਘੁਮਾ ਲਾ, ਤਰੀਕ ਹੋ ਗਈ ਅੱਜ ਗਿਆਰਾਂ, ਚਾਰ ਤਰੀਕ ਦੀ ਸੂਈ ਆ, ਸੱਤਾਂ ਅੱਠਾਂ ਦਿਨਾਂ ਦੀ ਸੂਈ ਹੋ ਗਈ। ਤੇ ਕਿੰਨੀ ਬੌਲੀ ਕੰਡੇ ਤੋਲਣ ਵਾਲੀ ਹਾਜ਼ਰ?
ਪੰਦਰਾਂ ਕਿਲੋ ਅੱਜ ਕੰਡੇ ਤੇ ਲਾ ਦਾਂਗੇ ਬਾਈ ਗੁਰੀ।
ਪੰਦਰਾਂ ਕਿਲੋ।
ਹਾਂ,
ਆ ਦੇਖ ਲਾ, ਹੁਣ ਤਾਂ ਘਟਾ ਲਾ ਕਿਲੋ ਦੋ ਕਿਲੋ।
ਨਾ ਨਾ, ਪੰਦਰਾਂ ਕਿਲੋ ਕੰਡੇ ਤੇ ਲਾ ਕੇ ਦੇ ਦਾਂਗੇ। ਕੰਡਾ ਹੈਗਾ ਆਪਣੇ ਕੋਲੇ, ਅਗਲੇ ਨੇ ਲੈ ਕੇ ਆਉਣਾ ਹੋਇਆ ਆਪਦਾ ਨਾਲ ਲਿਆਵੇ ਵੀਰੇ।
ਠੀਕ ਆ ਗੱਲ। ਇਹ ਦੁੱਧ ਸਾਰੀਆਂ ਥੱਲੇ ਕੰਡੇ ਦਾ ਰਹੂਗਾ।
ਸਾਰੀਆਂ ਥੱਲੇ ਕੰਡੇ ਦਾ ਬਾਈ, ਆਪਣਾ ਦੁੱਧ ਦਾ ਕੰਮ ਆ ਗੁਰੀ, ਇੱਥੇ ਆਪਾਂ ਲੀਟਰਾਂ ਨਾਲ ਮਿਣਦੇ ਨਹੀਂ, ਕਿਉਂ ਆਪਾਂ ਕੰਡੇ ਤੇ ਹੀ ਲੈਂਦੇ ਆ, ਕੰਡੇ ਤੇ ਹੀ ਦਿੰਨੇ ਆ।
ਠੀਕ ਆ ਗੱਲ। ਜਿੱਦਾਂ ਦੀ ਲੱਭੀ ਉੱਤੋਂ ਬਾਡੀ ਆ, ਉਦਾਂ ਦੀ ਇਹਦਾ ਆਰਡਰ ਆ ਯਾਰ ਥੱਲਿਓਂ। ਤੇ ਸੁਭਾਅ ਦੀ ਕਿਵੇਂ ਆ ਇਹ?
ਬਾਕੀ ਸਿਰੇ ਆਪਾਂ ਨੂੰ ਵੀਹ ਕਿਲੋ ਦੀ ਬਾਈ ਗਰੰਟੀ ਦਿੱਤੀ ਵੀ ਆ ਮੈਂ ਦੀ ਇਹਦੀ, ਠੀਕ ਆ।
ਠੰਡੀ। ਠੀਕ ਆ ਗੱਲ। ਕੰਡੇ ਦਾ ਵੀਹ ਕਿਲੋ।
ਕੰਡੇ ਦਾ ਵੀਹ ਕਿਲੋ, ਆਪਾਂ ਉੱਥੋਂ ਅਠਾਰਾਂ ਕਿਲੋ ਇਹ ਕੰਡੇ ਦਾ ਮਿਣ ਕੇ ਮੈਂ ਲਈ ਵੀ ਆ।
ਠੀਕ ਆ ਗੱਲ, ਠੀਕ ਆ।
ਕਿਉਂ ਸਫ਼ਰ ਚ ਆ ਕੇ ਹੁਣ ਤੈਨੂੰ ਪਤਾ ਪਰਸੋਂ ਆਈਆਂ ਨੇ ਮਈਆਂ।
ਤੇ ਬਰੀਕ ਬਰੂਕ ਫੁੱਲ ਆ ਲੱਭੀ, ਇੱਥੋਂ ਕਰਾ ਦੀ ਚੈੱਕ। ਮੋਟਾਪਨ ਨਹੀਂ ਹੈਗਾ ਮੈਂ ਜੇ ਥੋੜੀ ਜਿਹੀ ਇੱਧਰ ਨੂੰ ਕਰ ਦੇ।
ਹਾਂ, ਪਰਸੋਂ ਨੂੰ ਆਇਆ ਲੈ ਗੰਢਾਂ ਦੇਈ ਆ ਬਾਈ, ਉਹ ਕੰਮ ਨਹੀਂ ਹੈਗਾ ਕੋਈ ਲੈ।
ਠੀਕ ਆ ਗੱਲ। ਇਹ ਇੱਥੋਂ ਇੱਥੋਂ ਕਰਾ ਦੀ ਚੈੱਕ ਕਰ ਦੇ। ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟੀ ਆ ਬਾਈ ਮਗਰ।
ਨਾਲ ਵੀ ਕੱਟੀ। ਤੇ ਕਹੂੰਗਾ ਆਪ ਵੀ ਦੰਦੋਂ ਪਿਓਰ ਛਿੱਗੀ ਰਹੂਗੀ।
ਹਾਂ, ਪਿਓਰ ਸਿੱਗੀ ਬਾਈ।
ਕਿੰਨੇ ਪੈਸੇ ਕਿੰਨੇ ਲਵਾਂਗੇ ਤੇ ਜਮੀ ਆਪਾਂ ਰੇਟ ਨੇ ਜਿਹੜੇ ਅੱਜ ਸਾਰੇ ਜੈਸ ਨੂੰ ਵਾਲੇ ਰੇਟ ਹੀ ਕਰਨੇ ਆ।
ਕੀ ਰੇਟ ਰਹੂਗਾ ਇਹਦਾ?
ਇੱਕ ਪਚੱਤਰ ਦੀ ਦੇ ਦਾਂਗੇ ਮੈਂ ਬਈ, ਆਪਾਂ ਮਾਣ ਤਾਣ ਕਰ ਦਾਂਗੇ, ਛੋਟ ਸੱਪਾ ਕੋਈ ਚੱਕਰ ਨਹੀਂ।
ਛੋਟ ਛੱਪਾ ਜਿਹਾ ਕਰਦਾ।
ਬਾਕੀ ਯਾਰ ਮੈਂ ਚੋ ਕੇ ਬੰਦੇ ਨੇ ਲੈ ਕੇ ਜਾਣੀ ਆ ਤਾਂ ਆਪਾਂ ਨੂੰ ਹਫਤਾ ਦੇ ਦੇ, ਵੀਹ ਹਜ਼ਾਰ ਰੁਪਇਆ ਪਵਾ ਦੇ ਬਿਆਨੇ ਦਾ, ਅਠਾਰਾਂ ਕਿਲੋ ਕੰਡੇ ਤੇ ਲਾ ਕੇ ਦੇ ਦਾਂਗੇ, ਨਹੀਂ ਚਾਲੀ ਹਜ਼ਾਰ ਅਗਲੇ ਨੂੰ ਦੇਵਾਂਗੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ ਗੱਲ। ਅਠਾਰਾਂ ਬਾਈ ਕਹਿੰਦਾ ਜੇ ਕੰਡੇ ਨਾ ਲਾਇਆ ਤਾਂ ਵੀਹ ਦਾ ਚਾਲੀ ਮੋੜ ਦਿਆਂਗੇ, ਪੰਦਰਾਂ ਅੱਜ ਕੰਡੇ ਲਵਾ ਦਾਂਗੇ ਜਿੰਨਾ ਅੱਜ ਹਾਜ਼ਰ ਹੈ।
ਹਾਂ, ਅੱਜ ਪੰਦਰਾਂ ਕੰਡੇ ਲਾ ਕੇ ਲੈ ਜਾਏ, ਜਿੰਨਾ ਕੰਡੇ ਲਾ ਕੇ ਲੈ ਜਾ। ਆਪਾਂ ਸੋਲਾਂ ਕਿਲੋ ਕੰਡੇ ਦਾ ਲਾ ਕੇ ਮੈਂ ਫੇਰ ਲਈ ਆ ਬਾਈ ਉੱਥੋਂ।
ਠੀਕ ਆ ਗੱਲ। ਇਹ ਇੱਥੋਂ ਮਾਰ ਦੇ ਲੱਭੀ ਕੇਰਾਂ ਹੋਰ ਕੈਮਰਾ, ਸਾਨੂੰ ਤਾਂ ਚਾਹੇ ਘੱਟੇ ਦਿਖਾ ਦੇ ਪਰ ਮੱਝ ਦੀ ਤਸੱਲੀ ਕਰਾ ਦੇ। ਇਹ ਕਹੂੰਗਾ ਜਿੱਡੀ ਮੱਝ ਆਪ ਆ ਓਡੀ ਹਵਾਨਾ ਮੱਝ ਨੂੰ। ਤੇ ਇੱਥੋਂ ਮਾਰਦੀ ਕੈਮਰਾ, ਜਿਵੇਂ ਜਿਵੇਂ ਮੈਂ ਕਹੂੰਗਾ ਪੂਰੀ ਤਿਆਰੀ ਤੇ ਆਊਗੀ ਵੀ ਸਿਰਾ ਕੰਮ ਹੀ ਕਰ ਦੂਗਾ, ਐਨ ਠੋਸ ਹਵਾਨੇ 'ਚ ਨਾਲ ਆ ਗਈ ਕੱਟੀ।
ਨਾੜੂਆ ਨਾਲ ਆ ਬਾਈ ਬੱਚੇ ਦਾ, ਆਹ ਦੇਖ ਲੈ ਹਜੇ।
ਇਹ ਇੱਥੋਂ ਮਾਰਦੇ ਕੈਮਰਾ। ਤੇ ਇਹਦਾ ਨਾ ਬਾਈ ਕਹਿੰਦਾ ਇੱਕ ਲੱਖ ਤੇ ਪਚੱਤਰ ਚੋਂ ਛੋਟ ਛੂਟ ਵਾਲਾ ਕੰਮ ਹੀ ਆ, ਪੰਦਰਾਂ ਕੰਡੇ ਲਵਾ ਦਾਂਗੇ। ਜੇ ਕਿਸੇ ਸੱਜਣ ਨੇ ਤਿਆਰ ਕਰਾਉਣਾ ਤਾਂ ਬਾਈ ਕਹਿੰਦਾ ਤਿਆਰ ਕਰਕੇ ਵੀ ਦੇ ਦਾਂਗੇ। ਬਸ ਬਸ ਪਰੇਸ਼ਾਨ ਨਾ ਕਰ। ਚਬਾਈ ਦੀ ਕਿਵੇਂ ਰਹੂਗੀ ਇਹ?
ਚਵਾਈ ਦੀ ਇੱਕ ਨੰਬਰ ਬਾਈ, ਚਵਾਈ ਦੀ ਆਪਾਂ ਤੈਨੂੰ ਪਤਾ ਗੁਰੀ, ਆਪਾਂ ਕਿਹੜਾ ਕੋਈ ਆਪਾਂ ਨੇ ਤੀਜੀ ਪੀੜ੍ਹੀ ਹੋ ਗਈ, ਆਪਾਂ ਨਾ ਮਾੜਾ ਪਸ਼ੂ ਲੈਤਾ ਚਵਾਈ ਦਾ ਨਾ ਹੀ ਆਪਾਂ ਲਈਏ।
ਭੋਲੀ ਜਮਾ। ਠੀਕ ਆ, ਵੀ ਵੇਚਣ ਦਾ ਕੰਮ ਹੀ ਵੀ ਵੇਚਣੀ ਨੇ ਆਪਾਂ ਤਾਂ ਲਿਆ ਕੇ।
ਹਾਂ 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 ਬਾਈ,
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਝੋਟੀ ਤੇ ਕੈਮਰਾ ਲਿਆ ਬਾਹਰਲੇ ਬੰਨੇ। ਤੇ ਇਹ ਆ ਗਈ ਸੱਜਣੋ ਦੋ ਨੰਬਰ ਤੇ ਮੀਣੀ ਕੱਟੀ। ਤੇ ਦੰਦੋਂ ਕਿਵੇਂ ਰਹੂਗੀ ਜੀ?
ਦੰਦੋ ਦੋ ਦੰਦ ਪਿਓਰ ਬਾਈ।
ਪਿਓਰ ਦੁੱਗੀ ਆ।
ਹਾਂ ਹਾਂ, ਇਹ ਵੱਡੀਆਂ 'ਚ ਹੀ ਆ ਜਾਂਦੀ ਆ ਬਾਈ ਗੁਰੀ।
ਇਹਦੀ ਹਾਈਟ ਚੰਗੀ ਆ ਨਾ, ਆ ਕੱਦ ਫੁੱਲ ਆ ਗਿਆ, ਦੰਦੋਂ ਰਹੂਗੀ ਬਾਈ ਕਹਿੰਦਾ ਦੁੱਗੀ ਤੇ ਆ ਗਈ ਮੀਣੀ। ਇੱਥੇ ਤੋਂ ਇਹਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਸਿੰਘ ਹਿਲਦੇ ਆ ਬਾਈ ਗੁਰੀ ਦੋਨੇ ਦੇ।
ਸਿੰਘ ਬਾਈ ਕਹਿੰਦਾ ਦੋਏ ਹਲਦੇ ਆ ਤੇ ਨਾਲ ਇਹਦੇ ਕੱਟੀ ਆ ਗਈ ਹੈ ਨਾ।
ਹਾਂ ਦੇ ਹਾਂ, ਨਾਲ ਕੱਟੀ ਆ ਗਈ ਬਾਈ।
ਤੇ ਕਿੰਨੇ ਦਿਨ ਦਾ ਸੂਆ ਕਾਲੇ ਦਾ?
ਇਹਨੂੰ ਸੂਈ ਨੂੰ ਸੇਮਾਂ ਦੇਣਾ ਬਾਈ ਅੱਜ।
ਕਿੰਨੀ ਬੋਲੀ ਹਾਜ਼ਰ ਹੈ?
ਬੌਲੀ ਗਿਆਰਾਂ ਕਿਲੋ ਲਾ ਦਾਂਗੇ ਕੰਡੇ ਤੇ ਬਾਈ, ਕੰਡੇ ਤੇ ਲਾ ਦਾਂਗੇ।
ਗਿਆਰਾਂ ਕਿਲੋ ਕੰਡੇ ਲਵਾ ਕੇ ਦੇ ਦਾਂਗੇ ਅੱਜ। ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਦੁੱਧ ਦੇ ਦੂ ਯਾਰ ਕੱਟੀ ਇਹ ਤੇਰਾਂ ਚੌਦਾਂ ਚੌਦਾਂ ਕਿਲੋ ਬਾਈ।
ਚੌਦਾਂ ਦੇ ਲਗਭਗ। ਤੇ ਬਾਕੀ ਕੱਦ ਆ ਗਿਆ ਫੁੱਲ, ਸਿੰਗ ਇਹਦੇ ਦੋਏ ਹਲਦੇ ਆ ਤੇ ਨਾਲ ਇਹਦੇ ਆ ਬੱਚਾ ਆ ਗਿਆ, ਨਾਲ ਆ ਗਈ ਕੱਟੀ। ਇੱਥੇ ਤੋਂ ਕਰ ਸਕਦੇ ਹੋ ਚੈੱਕ। ਤੇ ਬਾਕੀ ਥਣ ਲੇਵੇ ਦੀ ਰਹੂਗੀ ਪੂਰੀ ਸਾਫ਼, ਕੱਦ ਵੀ ਚੰਗਾ ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਹਰੇਕ ਪੱਖ।
ਉਹਨੇ ਵਿੱਚ
ਤੇ ਬਾਕੀ ਇੱਥੇ ਤੋਂ ਤੁਹਾਨੂੰ ਸਾਈਡ ਤੋਂ ਚੈੱਕ ਕਰਾ ਦਾਂਗੇ। ਸਿੰਗ ਬਾਈ ਕਹਿੰਦਾ ਹਲਦੇ ਆ ਗਈ ਮੀਣੀ ਤੇ ਨਾਲ ਇਹਦੇ ਆ ਗਈ ਕੱਟੀ। ਕਿੰਨੇ ਦਿਨ ਦਾ ਸੂਆ ਦੱਸਿਆ ਕਾਲੇ?
ਸੂਈ ਨੂੰ ਛੇ ਸੱਤ ਦਿਨਾਂ ਦਾ ਸੂਆ ਹੋ ਗਿਆ ਬਾਈ।
ਕਰਦੇ ਉਰਲੇ ਬੰਨੇ। ਹਫਤੇ ਦੀ ਸੂਈ ਹੋਈ, ਗਿਆਰਾਂ ਕਿਲੋ ਕੰਡੇ ਦਾ ਹਾਜ਼ਰ ਅੱਜ ਟਾਈਮ ਤੋਂ ਟਾਈਮ।
ਹਾਂ ਹਾਂ ਹਾਂ, ਦਸ ਮਿੰਟ ਲੈ ਯਾਰ ਕੋਈ ਆ ਕੇ ਗੁਰੀ ਬਾਈ।
ਠੀਕ ਆ ਗੱਲ। ਤੇ ਇਹਦੇ ਪੈਸੇ ਕਿੰਨੇ ਲਵਾਂਗੇ ਕਾਲੇ?
ਇਹ ਬਸ ਇੱਕ ਪੱਚੀ ਚੋਂ ਮਾਨ ਤਾਨ ਕਰ ਦਾਂਗੇ ਬਾਈ।
ਦੰਦੋਂ ਪਿਓਰ ਦੁੱਗੀ ਰਹੂਗੀ।
ਮੈਂ ਯਾਰ ਹੱਥ ਲਾਉਣ ਦੀ ਵੀ ਲੋੜ ਨਹੀਂ ਬਾਈ ਗੁਰੀ, ਇੰਨੀਆਂ ਦਾ ਵੀਡੀਓ ਬਣਾਤੀਆਂ, ਤਿੰਨ ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ, ਆਪਾਂ ਝੂਠ ਥੋੜੀ ਬੋਲਾਂਗੇ।
ਠੀਕ ਆ ਗੱਲ। ਇਹਦਾ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਪੱਚੀ ਹਜ਼ਾਰ। ਨੰਬਰ ਆ ਗਿਆ ਦੂਜਾ, ਸਿੰਗੋਂ ਮੀਣੀ ਨਾਲ ਕੱਟੀ, ਪੀਕ ਲੈਵਲ ਤੇ ਬਾਈ ਕਹਿੰਦਾ ਕਰ ਦੂਗੀ ਚੌਦਾਂ ਦੇ ਲਗਭਗ। ਤੇ ਬਾਕੀ ਕਹੂੰਗਾ ਜਿਹੜਾ ਸੱਜਣ ਲੈ ਕੇ ਜਾਊਗਾ ਜ਼ਿਆਦਾ ਰਹੂਗਾ ਬਾਈ ਉਹਦੀ ਕੇਅਰ ਤੇ ਡਿਪੈਂਡ ਹੈ ਨਾ।
ਹਾਂ, ਚੌਦਾਂ ਪਾ ਦੂ ਬਾਈ ਜਿਹੜੇ ਹਿਸਾਬ ਨਾਲ ਹੁਣ ਚੱਲੀ ਐ। ਹਾਂ ਹਾਂ ਬਾਈ,
ਆ ਜ਼ਿਆਦਾ ਤੁਹਾਡੀ ਕੇਅਰ ਤੇ ਡਿਪੈਂਡ ਰਹੂਗਾ। ਜਿੰਨਾ ਅੱਜ ਦੁੱਧ ਹਾਜ਼ਰ ਆ ਉਹ ਬਾਈ ਕਹਿੰਦਾ ਚਵਾ ਦਾਂਗੇ। ਤੇ ਹੁਣ ਆ ਜਾ ਕਾਲੇ, ਲਿਆ ਤਿੰਨ ਨੰਬਰ ਵਾਲੀ। ਇਹ ਦੰਦੋਂ ਕਿਵੇਂ ਰਹੂਗੀ?
ਇਹ ਵੀ ਦੋ ਹੀ ਆ ਬਾਈ, ਇਹ ਚੌਕ ਦੇ ਕੱਢਦੀ ਆ ਹੁਣ ਦੋ ਤੋਂ ਕਰਕੇ ਪੂਰੇ।
ਠੀਕ ਆ ਗੱਲ ਆ, ਲੈ ਆ ਬਾਹਰਲੇ ਬੰਨੇ। ਤੇ ਇਹਦਾ ਨੰਬਰ ਆ ਗਿਆ ਸੱਜਣੋ ਤੀਜਾ। ਤੇ ਇਹ ਬਾਈ ਕਹਿੰਦਾ ਦੁੱਗ ਦੇ ਦੰਦ ਬਰਾਬਰ ਕਰਕੇ ਚੌਕ ਦੇ ਦੰਦ ਚੱਕੀ ਜਾਂਦੀ ਆ, ਇਹਨੂੰ ਤੁਸੀਂ ਦੁੱਗੀ ਮੰਨ ਲਿਓ, ਚੌਗੀ ਮੰਨ ਲਿਓ।
ਹਾਂ, ਇਹ ਥੋੜੀਆਂ ਭਲਾਂ ਕਰੀ ਖੜੀ ਆ ਗੁਰੀ ਯਾਰ।
ਥੋੜੀ ਜਿਹੀ ਭਲ ਜ਼ਰੂਰ ਆਊ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ। ਇਹਦੇ ਨਾਲ ਬੱਚਾ ਕੀ ਆ ਕਾਲੇ?
ਇਹਦੇ ਮਗਰ ਕੱਟਾ ਬਾਈ।
ਮੇਲ ਕਾਫ ਆ। ਲੈ ਆ ਉਰਲੇ ਬੰਨੇ।
ਹਾਂ, ਵੱਡੀਆਂ ਚ ਆ ਗਈ ਗੁਰੀ, ਪੂਰੀਆਂ ਫੁੱਲ ਚ ਬਾਈ।
ਆ ਕੱਦ ਆ ਗਿਆ ਪੂਰਾ ਫੁੱਲ ਵੱਡਾ। ਸੂਆ ਕਿੰਨੇ ਦਿਨ ਦਾ?
ਸੂਆ ਇਹਦਾ ਹੋਊ ਦਸਾਂ ਦਿਨਾਂ ਦਾ ਬਾਈ।
ਇਹਦੇ ਕੋਲ ਕਿੰਨਾ ਹਾਜ਼ਰ ਅੱਜ?
ਇਹਦੇ ਥੱਲੇ ਵੀ ਗਿਆਰਾਂ ਕਿਲੋ ਦੁੱਧ ਹੋਊ ਬਾਈ ਹੁਣ।
ਗਿਆਰਾਂ ਕਿਲੋ ਕੰਡੇ ਦਾ। ਮੈਲੇ ਮੂਲੇ ਲੱਗੀਆਂ ਨਹੀਂ ਅਜੇ?
ਨਹੀਂ, ਮੈਲੇ ਮੂਲੇ ਨਹੀਂ ਲੱਗੀਆਂ ਬਾਈ ਹਜੇ।
ਆ ਭਾਲਾ ਇੱਕ ਬੰਨੇ ਦੇ।
ਇੱਕ ਥਾਂ ਪਾਸੇ ਭਾਲਾ ਬਾਈ, ਵੀਡੀਓ ਦਿਖਾ ਦਾਂਗੇ ਆਪਾਂ ਜਿਹੜੀ ਖਾਲੀ ਦੀ ਵੀਡੀਓ ਆ।
ਠੀਕ ਆ, ਸਾਈਡ ਪਾਸੇ ਦੀ ਗਾਰੰਟੀ ਰਹੂਗੀ।
ਸਾਈਡ ਪਾਸੇ ਦੀ ਫੁੱਲ ਗਾਰੰਟੀ ਵੀਰੇ।
ਠੀਕ ਆ ਗੱਲ। ਕੱਦ ਆ ਗਿਆ ਫੁੱਲ ਵੱਡਾ ਤੇ ਬਾਕੀ ਮੀਣੀ ਦੇ ਨਾ ਲਗਭਗ ਆ ਕੱਦ ਥੋੜਾ ਕਹਣਾ, ਮੀਣੀ ਤੋਂ ਕਹੂੰਗਾ ਵੱਡਾ ਕੱਦ ਹੀ ਆ ਗਿਆ। ਇਹਦੇ ਕਾਲੇ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹ ਕੱਟੀ ਇੱਕ ਵੀਹ ਦੀ ਦੇ ਦਾਂਗੇ ਬਾਈ, ਮਾਣ ਤਾਣ ਕਰ ਦਾਂਗੇ ਆਪਾਂ ਕੋਈ ਤਾਂ।
ਮੀਣੀ ਦੇ ਦਾਂਗੇ ਇੱਕ ਪੱਚੀ ਦੀ। ਜੇ ਕੋਈ ਦੋਨੇ ਲੈਂਦਾ ਹੋਇਆ
ਹਾਂ, ਦੋਨੇ ਹੀ ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ।
ਕਰ ਦਾਂਗੇ ਇੱਕ ਵੀਹ ਵੀਹ ਨੂੰ ਦੋਨੇ।
ਮੈਂ ਕਰ ਦਾਂਗੇ ਮਾਣ ਤਾਣ।
ਆ ਪੰਜੇ ਡਾਇਆ ਜੋੜੇ ਚ, ਹੈਰਾਨ ਕਾਹਤੋਂ ਹੁੰਦਾ ਇੰਨਾ?
ਨਾ ਨਾ, ਕਰ ਦਾਂਗੇ, ਕੋਈ ਚੱਕਰ ਨਹੀਂ ਬਾਈ।
ਜੇ ਕੋਈ ਸੱਜਣ ਦੋਨੇ ਲੈ ਕੇ ਜਾਂਦਾ ਦੋਵਾਂ ਚੋਂ।
ਇਹਦਾ ਭਲਦਾ ਕਰਕੇ ਇਰਾਦਾ ਇੱਧਰਲੇ ਪਾਸੇ ਗੁਰੀ, ਆਹ ਮੂਹਰੇ ਆਹ ਆਹ ਚੀਜ਼ਾਂ ਤੇ ਦੇਖ ਲਾ ਦੇ, ਆਹ ਦੇ ਇੱਧਰ ਲਾ ਕੇ ਦਿਖਾ ਦੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ, ਠੀਕ ਹੈ।
ਆਹ ਦੇ ਭਲ ਵਾਲੀ ਕਰੀ ਖੜੀ ਏ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਉਦਾਂ ਸੁਭਾਅ ਦੀ ਰਹੂਗੀ ਠੰਡੀ ਸੀਲ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ।
ਬਾਕੀ ਤੇਰਾ ਏਡੀ ਲਾ ਲਾ ਯਾਰ, ਹਿਸਾਬ ਲਾ ਲਾ ਲੈ
ਠੀਕ ਹੈ ਗੱਲ। ਆ ਕੱਦ ਆ ਗਿਆ ਪੂਰਾ ਫੁੱਲ, ਕੱਦ ਛੋਟਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਨੰਬਰ ਇਹਦਾ ਤੀਜਾ ਆ ਗਿਆ। ਜੇ ਬਾਈ ਕਹਿੰਦਾ ਮੀਣੀ ਤੇ ਦੋਨੇ ਇਕੱਠੀਆਂ ਲੈਣੀਆਂ ਤਾਂ ਇੱਕ ਵੀਹ ਵੀਹ ਦੇ ਪੜਤੇ ਨੂੰ ਕਰ ਦਿਆਂਗੇ ਤੇ ਦੁੱਧ ਗਿਆਰਾਂ ਗਿਆਰਾਂ ਕਿਲੋ ਬੌਲੀ ਕੰਡੇ ਦੀ ਹਾਜ਼ਰ।
ਯਾਰ। ਆਪਾਂ ਗੁਰੀ ਕੰਮ ਚਲਾਉਣਾਗਾ ਬਾਈ, ਆਪਾਂ ਦੋ ਸਾਲ ਬਾਅਦ ਕੰਮ ਤੋਰਿਆ, ਹੁਣ ਤੈਨੂੰ ਪਤਾ ਆਪਾਂ
ਠੀਕ ਹੈ ਗੱਲ,
ਥੋੜਾ ਜਿਹਾ ਬਾਹਰ ਦਾ ਕਰਕੇ ਉਲਝ ਗਏ ਸੀ ਹਨਾ।
ਠੀਕ ਆ। ਤੇ ਹੁਣ ਤੁਹਾਨੂੰ ਚਾਰ ਨੰਬਰ ਤੇ ਦਿਖਾ ਦੇਣਾ। ਚਾਰ ਨੰਬਰ ਵਾਲੀ ਮੈਂ ਤੁਹਾਨੂੰ ਇਹ ਕਹੂੰਗਾ ਪਹਾੜੀ ਇਲਾਕੇ ਦੇ ਕੰਮ ਦੀ ਆ, ਜਰਸੀ ਗਾਂ ਜਿੱਡਾ ਕੱਦ ਆ ਨਾ। ਇਹਦੇ ਨਾਲ ਬੱਚਾ ਕੀ ਆ ਕਾਲੇ?
ਇਹਦੇ ਮਗਰ ਵੀ ਕੱਟਾ ਹੀ ਆ ਬਾਈ।
ਆ ਗਿਆ ਕੱਟਾ ਨਾਲ ਤੇ ਸਿੰਗੀ ਸੁੰਗੀ ਆ ਗਈ ਜਮਾ ਬੰਦ, ਸ਼ਕੀਨ ਪੂਰੀ ਆ। ਹੈਗੀ ਨਿੱਕੀ ਜੀ ਆ, ਜੇ ਕਿਸੇ ਸੱਜਣ ਨੇ ਕਹੂੰਗਾ ਸ਼ਹਿਰ ਸ਼ੂਰ ਚ ਰੱਖਣੀ ਆ ਤੰਗ ਜਗ੍ਹਾ 'ਚ, ਜਗ੍ਹਾ ਵੀ ਘੱਟ ਘੇਰੂਗੀ ਉੱਥੇ। ਤੇ ਇਹ ਦੰਦੋਂ ਕਿਵੇਂ ਆ ਕਾਲੇ?
ਇਹ ਵੀ ਦੋ ਹੀ ਆ ਬਾਈ,
ਦੰਦੋਂ ਦੁੱਗੀ। ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ? ਆ ਲੈ ਚੱਲ, ਲੈ ਚੱਲ।
ਇਹ ਵੀ ਦੋ ਹੀ ਆ ਬਾਈ।
ਕਿੰਨੇ ਦਿਨ ਦਾ ਸੂਆ ਇਹਦਾ?
ਇਹਨੂੰ ਤਿੰਨ ਦਿਨ ਹੋ ਗਏ, ਚਾਰ ਦਿਨ ਬਾਈ, ਚੌਥਾ ਦਿਨ ਅੱਜ ਸੂਈ ਨੂੰ।
ਆ ਲੈ ਆ ਕਮਾ ਕੇ। ਚੌਥਾ ਦਿਨ ਸੂਈ ਨੂੰ, ਦੰਦੋਂ ਰਹੂਗੀ ਦੁੱਗੀ। ਤੇ ਕਿੰਨੀ ਬੋਲੀ ਆ ਇਹਦੇ ਕੋਲੇ?
ਇਹਦੇ ਥੱਲੇ ਹੋਊ ਨੌ ਕਿਲੋ ਬਾਈ ਹੁਣ।
ਨੌ ਕਿਲੋ ਹੈਗੀ ਆ।
ਹਾਂ
ਠੀਕ ਆ ਗੱਲ। ਤੇ ਸਿੰਗ ਰਹੂਗਾ ਜਮਾ ਬੰਦ। ਕੱਦ ਜਿਵੇਂ ਤੁਹਾਨੂੰ ਦੱਸਿਆ ਵੀ ਕੱਦ ਇਹਦਾ ਜਰਸੀ ਵਾਲਾ ਰਹੂਗਾ, ਕੱਦ ਇਹਦਾ ਜ਼ਿਆਦੇ ਵੱਡਾ ਨਹੀਂ, ਕਈ ਵਾਰੀ ਕਿਸੇ ਭਰਾ ਨੂੰ ਵੱਡਾ ਦਿਖ ਜੇ। ਤੇ ਲੰਬਾਈ ਠੀਕ ਆ, ਹਾਈਟ ਮੈਂ ਤੁਹਾਨੂੰ ਦੱਸਤੀ, ਬਾਕੀ ਦੰਦੋਂ ਦੁੱਗੀ ਆ ਹਨਾ। ਤੇ ਇਹਨਾਂ ਇਹਨਾਂ ਕੋਲ ਖੜੀ ਤੁਹਾਨੂੰ ਜ਼ਿਆਦੇ ਛੋਟੀ ਲੱਗੂ ਕਿਉਂਕਿ ਇਹ ਵੱਡੀਆਂ ਝੋਟੀਆਂ ਆ ਗਈਆਂ ਜੀ, ਇਹਨਾਂ ਦੇ ਨਾਲ ਖੜੀ ਦੇਖੋਗੇ।
ਹਾਂ ਹਾਂ, ਦੁੱਧ
ਤੇ ਦੁੱਧ ਕਿੰਨਾ ਦੱਸਿਆ ਬਾਈ?
ਦੁੱਧ ਨੌ ਕਿਲੋ ਬਾਈ।
ਨੌ ਕਿਲੋ ਹਾਜ਼ਰ।
ਹਾਂ,
ਇਹ ਇੱਥੋਂ ਕਰ ਸਕਦੇ ਹੋ ਚੈੱਕ। ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦੀ ਇੱਕ ਨੰਬਰ ਗੁਰੀ, ਸੌ ਦੀ ਸੌ ਵੀਰੇ।
ਸੌ ਦੀ ਸੌ। ਠੀਕ ਆ ਗੱਲ। ਤੇ ਇੱਥੋਂ
ਬਾਕੀ ਬੱਚਾ ਹੀ ਦੇਖ ਲੈ ਅੱਜ ਚਾਰ ਦਿਨਾਂ ਦਾ ਬਾਈ, ਬੱਚੇ ਦੀ ਪਤਾ ਲੱਗ ਜੂ, ਆਪਾਂ ਕਿਹੜਾ ਕੋਈ ਉਹ ਕਰਨਾ ਹਨਾ।
ਠੀਕ ਆ ਗੱਲ। ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਦੇ ਦੂ ਦਸ ਗਿਆਰਾਂ ਕਿਲੋ ਬਾਈ, ਖੁੱਲਾ ਜਮਾ।
ਕਿੰਨੇ ਕਿੰਨੇ ਪੈਸੇ ਲਵਾਂਗੇ ਇਹਦੇ?
ਇਹ ਬਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ ਯਾਰ, ਮਾਨ ਤਾਨ ਕਰ ਬਾਨਵੇਂ ਹਜ਼ਾਰ ਦੀ, ਹਾਂ, ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
ਇਹ ਜੈਸ ਨੋ ਦੇ ਦਾਂਗੇ ਬਾਨਵੇਂ ਦੀ। ਤੇ ਇੱਕ ਆ ਗਈ ਲਾਸਟ ਨੰਬਰ ਤੇ ਆ ਬੈੜ, ਫੁੱਲ ਹਾਈਟ ਚ, ਉੱਤੋਂ ਬਿਲਕੁਲ ਸਟ੍ਰੇਟ ਰਹੂਗੀ। ਇਹਦਾ ਸੂਆ ਕਿਹੜਾ ਰਹੂਗਾ?
ਇਹ ਦੂਜਾ ਸੂਆ ਬਾਈ।
ਤੋਰ ਦੇ ਖੋਲ ਕੇ ਇਹਨੂੰ ਵੀ। ਲੈ ਚਲੇ ਇਧਰਲੇ ਬੰਨੇ। ਸੂਆ ਕਿਹੜਾ ਦੱਸਿਆ ਕਾਲੇ? ਦੂਜਾ?
ਸੂਆ ਦੂਜਾ ਬਾਈ।
ਪਹਿਲਣ ਦਾ ਕਿੰਨਾ ਦੁੱਧ ਦਿੱਤਾ ਇਹਦਾ?
ਪਹਿਲਣ ਦਾ ਹੈਗਾ ਸੀ ਚੌਵੀ ਪੱਚੀ ਕਿਲੋ ਦੁੱਧ ਬਾਈ ਇਹਦਾ।
ਚੌਵੀ ਪੱਚੀ ਕਿਲੋ ਤੇ ਹਵਾਨਾ ਬਿਲਕੁਲ ਨਾਲ ਲੱਗਮਾ ਰੱਖੂਗੀ।
ਹਾਂ, ਬਾਕੀ ਸਿਰੇ ਬਣੂਗੀ ਬਾਈ, ਹਜੇ ਤੁਰ ਤੋਂ ਟਾਈਮੋ ਟਾਈਮ ਹੀ ਲਾਉਂਦੀ ਐ।
ਠੀਕ ਹੈ ਗੱਲ। ਹਾਈਟ ਆ ਗਈ ਪੂਰੀ ਫੁੱਲ ਵੱਡੀ ਤੇ ਜ਼ੋਰ ਦਿਖਾਈ ਵੀ ਜਾਂਦੀ ਆ। ਜ਼ੋਰ ਬੈੜ ਚ ਪੂਰੇ ਫੁੱਲ ਆ ਗਏ। ਲਿਆ ਲਿਆ ਉਰਲੇ ਬੰਨੇ ਲਿਆ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਕਿੰਨੇ ਦਿਨ ਬਾਕੀ ਨੇ ਇਹਦੇ?
ਇਹ ਦਸ ਗਿਆਰਾਂ ਦਿਨ ਲੈ ਜੂ ਗੁਰੀ ਹਜੇ ਬਾਈ।
ਦਸ ਦਿਨ ਆ।
ਹਾਂ,
ਦਸਾਂ ਦਿਨਾਂ ਨੂੰ ਉਹੀ ਗੱਲ ਆ ਵੀ ਪੰਡ ਲੇਵੇ ਵਾਲਾ ਸਿਸਟਮ ਹੀ ਕਰ ਦੂ। ਤੇ ਬੈੜਾਂ ਦਾ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਇਹ ਪੁਆਇੰਟ ਹੀ ਨੋਟ ਕਰ ਲਿਆ ਕਰੋ, ਜਿਵੇਂ ਉੱਤੋਂ ਬਿਲਕੁਲ ਸਟ੍ਰੇਟ ਹੋਣੀ ਚਾਹੀਦੀ ਆ ਤੇ ਲੈਗ ਸਕੋਰ ਦੀ ਹੋਣੀ ਚਾਹੀਦੀ ਆ ਪੂਰੀ ਮਜ਼ਬੂਤ, ਜਿੱਦਾਂ ਦੀ ਇਹ ਬੈੜ ਲੱਗਿਆ ਤੁਹਾਨੂੰ ਦਿਖਾਉਣਾ। ਪਹਿਲਣ ਦਾ ਬਾਈ ਕਹਿੰਦਾ ਦਿੱਤਾ ਚੌਵੀ ਕਿਲੋ ਦਾ ਰਿਕਾਰਡ ਆ ਤੇ ਬਾਕੀ
ਸਤਾਈ ਅਠਾਈ ਕਿਲੋ ਦੀ ਗਾਰੰਟੀ ਦੇ ਦਾਂਗੇ ਗੁਰੀ ਆਪਾਂ ਬਾਈ।
ਠੀਕ ਆ ਗੱਲ। ਤੇ ਗੱਬਣ ਵੀ ਦੱਸ ਦਾਂਗੇ ਕਿਹੜੇ ਟੀਕੇ ਤੋਂ।
ਹਾਂ, ਇਹ ਆਪਾਂ ਬੈੜ ਲੈਤੀ ਨਹੀਂ ਹੈਗੀ, ਆਪਣੀ ਘਰ ਦੀ ਬੈੜ ਆ ਗਈ। ਬਾਕੀ ਸਿਰ ਇੱਧਰ ਮਾਰ ਦੇਣੇਗਾ, ਦੁੱਧ ਤੇ ਮਾਲ ਲਾਇਆ ਪਿਆ ਜਿਹੜਾ।
ਠੀਕ ਆ, ਠੀਕ ਆ ਗੱਲ। ਆ ਇਧਰਲੇ ਬੰਨੇ ਖੜੀਆਂ ਬੈੜਾਂ ਕਾਫੀ। ਇਹ ਆਪਣੀ ਚੋਈ ਵੀ ਆ ਘਰੇ।
ਹਾਂ ਹਾਂ, ਘਰੇ ਚੋਈ ਵੀ ਆ ਬਾਈ, ਹੁਣ ਦਿਖਾ ਦਿਆ ਦੇ ਹੁਣ ਸਹੀ।
ਤੇ ਅੱਜ ਅੱਜ ਕਿੰਨੇ ਪੈਸੇ ਲਵਾਂਗੇ ਇਹਦੇ?
ਅੱਜ ਦਸ ਗਿਆਰਾਂ ਦਿਨ ਪਏ ਆ ਯਾਰ।
ਅੱਜ ਕਿੰਨੇ ਪੈਸੇ ਲੈ ਲਾਂਗੇ ਇਹਦੇ?
ਅੱਜ ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ ਬੈੜ ਯਾਰ ਇਹ।
ਇੱਕ ਪੰਜ ਦੀ, ਜੇ ਕਿਸੇ ਨੇ ਅੱਜ ਲੈਣੀ ਆ।
ਹਾਂ ਹਾਂ, ਮਾਨ ਤਾਨ ਛੋੜ ਛੱਪਾ ਹੋ ਜੂ ਬਾਈ।
ਮਾਨ ਤਾਨ ਕਰ ਦਾਂਗੇ ਛੋਟ ਛੂਟ ਉਹਦੇ। ਠੀਕ ਆ ਗੱਲ। ਆ ਨੰਬਰ ਬੋਲ ਦਿਓ ਜੀ।
ਨੰਬਰ ਨੱਬੇ ਚਾਰ ਗਿਆਰਾਂ ਬਾਈ ਜ਼ੀਰੋ ਇਕਵੰਜਾ ਬਾਨਵੇਂ ਬਾਨਵੇਂ।
ਹਾਂਜੀ, ਜ਼ੀਰੋ ਇਕਵੰਜਾ ਬਾਨਵੇਂ। ਤੇ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲਦਾ। ਇੱਕ ਤਾਂ ਆਹ ਕੱਟੀ ਦਿਖਾਤੀ, ਦੁੱਗ ਦੇ ਬਰਾਬਰ ਕਰਕੇ ਚੌਕ ਦੇ ਚੱਕੀ ਜਾਂਦੀ ਆ, ਤੇ ਇੱਕ ਤੁਹਾਨੂੰ ਆਹ ਦੁੱਗੀ ਕੱਟੀ ਦਿਖਾਤੀ, ਤੇ ਇੱਕ ਤੁਹਾਨੂੰ ਆਹ ਬੈੜ ਦਿਖਾਤੀ ਦੂਜਾ ਸੂਆ, ਤੇ ਇੱਕ ਆਹ ਦਿਖਾਤੀ ਮੀਣੀ।
ਇਹ ਮੀਣੀ ਪਿਓਰ ਦੰਦ, ਦੋ ਦੰਦ ਆ ਬਾਈ। ਹੁਣ ਕੱਦ ਦੇਖ ਲੈ, ਕੱਦ ਦਾ ਆਈਡੀਆ ਲਾ ਲਾ ਇੱਥੋਂ।
ਇਹ ਇਹ ਬਾਈ ਕਹਿੰਦਾ ਪਿਓਰ ਦੁੱਗੀ ਰਹੂਗੀ, ਇੱਥੋਂ ਕੱਦ ਦਾ ਆਈਡੀਆ ਲਾ ਲਓ, ਥੱਲੇ ਦੀ ਬਿਲਕੁਲ ਸਾਫ਼ ਤੇ ਦੁੱਧ ਸੱਜਣੋਂ ਚੰਗਾ ਪਾ ਦੂ।
ਹਾਂ,
ਨਾਲ ਆ ਗਈ ਇਹਦੇ ਕੱਟੀ। ਤੇ ਇੱਕ ਮੱਝ ਤੁਹਾਨੂੰ ਆਹ ਦਿਖਾਤੀ, ਇਹ ਦੰਦੋਂ ਬਾਈ ਕਹਿੰਦਾ ਰਹੂਗੀ ਛਿੱਗੀ, ਪੰਦਰਾਂ ਕਿਲੋ ਬੌਲਾ ਇਹਦੇ ਕੋਲੇ ਹਾਜ਼ਰ ਤੇ ਬਾਕੀ ਦੁੱਧ ਸੋਹਣਾ ਪਾ ਦੂ।
ਜਿਹੜੇ ਹਿਸਾਬ ਨਾਲ ਆਪਾਂ ਨੂੰ ਰਿਪੋਰਟ ਆਈ ਆ ਬਈ ਗੁਰੀ ਕੋਈ ਮੈਂ ਦੀ, ਕਿਉਂ ਹੁਣ ਬਾਟ ਚੋਂ ਆਈਆਂ, ਸਫ਼ਰ ਚੋਂ ਤੈਨੂੰ ਪਤਾ ਬੰਦਾ ਚਾਰ ਪੰਜ ਸੌ ਕਿਲੋਮੀਟਰ ਵਗ ਜੇ ਹੰਭ ਜਾਂਦਾ ਬਾਈ।
ਠੀਕ ਆ ਜੀ, ਠੀਕ ਆ ਗੱਲ।
ਮੈਂ ਸੋਲਾਂ ਕਿਲੋ ਇਹ ਦੋ ਥਣ ਬੱਚੇ ਨੂੰ ਛੱਡ ਕੇ ਗਾੜੀ ਮੂੰਹ ਲਵਾ ਕੇ ਪਸਮਾ ਕੇ ਹਨਾ ਵੀ ਸਾਰੀ ਮੈਂ ਸੋਲਾਂ ਕਿਲੋ ਦੁੱਧ ਚੋਇਆ ਮੈਂ ਟਾਈਮੋ ਟਾਈਮ ਇਹਦਾ।
ਹਾਂਜੀ, ਠੀਕ ਆ, ਠੀਕ ਆ ਗੱਲ।
ਆਪਾਂ ਚੋਈ ਵੀ ਤਿੰਨ ਟਾਈਮ ਆ ਮੈਂ ਬਾਈ।
ਅੱਜ ਪੰਦਰਾਂ ਚ ਪਾ ਦਾਂਗੇ ਆਪਾਂ।
ਅੱਜ ਪੰਦਰਾਂ ਚ ਪਾ ਦਾਂਗੇ, ਗਾਰੰਟੀ ਆਪਾਂ ਅਠਾਰਾਂ ਕਿਲੋ ਦੀ ਲਿਖ ਕੇ ਦੇ ਦਾਂਗੇ ਬਾਈ, ਕੋਈ ਬੰਦਾ ਲੈ ਜੇ ਆਪਣੇ ਕੋਲ। ਆਪਾਂ ਅੱਜ ਮਈਆਂ ਨਹੀਂ ਵੇਚਣੀਆਂ ਗੁਰੀ, ਵੀ ਆਪਾਂ ਅੱਜ ਮਈਆਂ ਵੇਚ ਕੇ ਕੰਮ ਬੰਦ ਕਰਨਾ ਬਾਈ।
ਠੀਕ ਆ ਗੱਲ, ਠੀਕ ਆ ਜੀ, ਠੀਕ ਹੈ ਗੱਲ। ਤੇ ਬਾਈ ਕਹਿੰਦਾ ਗਾਰੰਟੀ ਅਠਾਰਾਂ ਕਿਲੋ ਦੀ ਦੇ ਦਾਂਗੇ, ਜਿੰਨਾ ਅੱਜ ਹਾਜ਼ਰ ਹੈ ਉਹ ਤੁਹਾਨੂੰ ਟਾਈਮ ਤੋਂ ਟਾਈਮ ਚਵਾ ਕੇ ਤਸੱਲੀ ਕਰਾ ਦਾਂਗੇ। ਨੰਬਰ ਸਕਰੀਨ ਤੇ ਚੱਲਦਾ, ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।